ਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀ ਸੋਰਠ ਮਹਲਾ 5 ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕਿ ਕੀਮਤ ਕਹੀ ਨ ਜਾਏ ਹਾਰੇ ਮੰਨਤਾ ਨਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਕਾ ਕੀਮਤ ਗਹੀਂ ਨਜਾਈ ਹੋ ਕਰਬਾਨ ਜਾਈ ਤੇਰੇ ਨਾਮੇ ਜਿਸਨੋ ਬਖਸ਼ ਲਹੇ ਮੇਰੇ ਪਿਆਰੇ ਤੋ ਜਸ ਤੇਰਾ ਗਾ ਵੇ ਰਹਾ ਤੋ ਪਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਇ ਮੋਖ ਨਿੰਦਕ ਕੈ ਛਾਈ ਤੋ ਪਾਰੋ ਸੁਆਮੀ ਮੇ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਇ ਮੁਖ ਨਿੰਦਕ ਕੈਸ਼ਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ